ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ ਪੇਜ sell in punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਊਗੀ। ਅੱਜ ਲਿਆਏ ਹਾਂ ਜੀ ਦੋ ਟਰਾਲੀਆਂ, ਇੱਕ ਦਾ ਸਾਈਜ਼ ਆ ਤੇਰਾਂ ਬਾਈ ਸੱਤ ਫੁੱਟ ਦਾ, ਇੱਕ ਹੈਗੀ ਚੌਦਾਂ ਬਾਈ ਸੱਤ ਫੁੱਟ ਦਾ। ਦੋਨੋਂ ਡਬਲ ਟੈਰੀ ਆ, ਹਿੱਸੇ ਰੇਲ ਵਾਲੇ ਉਹਨਾਂ ਦੇ, ਵੱਡੇ ਬੈੱਡ ਲੱਗੇ ਦੋਨਾਂ ਨੂੰ, ਦਸ ਨਾਟੀ ਹੱਬਾਂ ਇਹਨਾਂ ਦੀਆਂ। ਤੇ ਚੌਦਾਂ ਸੱਤ ਦੀ ਡਿਮਾਂਡ ਆ ਦੋ ਲੱਖ ਪੈਂਹਠ ਹਜ਼ਾਰ ਰੁਪਏ, ਤੇਰਾਂ ਸੱਤ ਦੀ ਡਿਮਾਂਡ ਆ ਇੱਕ ਲੱਖ ਨੱਬੇ ਹਜ਼ਾਰ ਰੁਪਏ। ਏਰੀਆ ਗੋਪਾਲੋਂ ਕੋਟਲਾ, ਨੇੜੇ ਅਨੰਦਪੁਰ ਕਲੌੜ ਪਿੰਡ ਆ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਜ਼ਿਆਦਾ ਜਾਣਕਾਰੀ ਲਈ ਕਾਲ ਕਰੋ ਤਿਰਾਸੀ ਛੇ ਸੌ ਨੌ ਜ਼ੀਰੋ ਉਣੱਤੀ ਤਰਤਾਲੀ, ਤਿਰਾਸੀ ਛੇ ਸੌ ਨੌ ਜ਼ੀਰੋ ਉਣੱਤੀ ਤਰਤਾਲੀ।